ਕਹਿਣ ਤੋਂ ਭਾਵ ਆ ਕਿ ਹੁਣ ਲੋੜ ਆ, ਇਹ ਨਹੀਂ ਆ ਕਿ ਪਾਣੀ ਲਹਿ ਗਿਆ ਵਾ ਤੇ ਸਰ ਗਿਆ ਵਾ ਤੇ ਚੱਲ ਠੀਕ ਆ ਜੀ, ਫਲਾਨੇ ਨੇ ਲੱਖ ਦੇ ਤਾ, ਫਲਾਨੇ ਨੇ, ਜਾਂ PDFA ਨੇ ਬਹੁਤ ਵੱਡਾ, ਮਤਲਬ PDFA ਫਾਰਮਾਂ ਲਈ ਕਰ ਰਹੀ ਆ, ਸਾਈਲੇਜ ਪਹੁੰਚਾ ਰਹੀ ਆ, ਤੂੜੀ ਪਹੁੰਚਾ ਰਹੀ ਆ, ਪਰ ਫਿਰ ਵੀ ਪੂਰਾ ਨਹੀਂ ਆਇਆ ਜਾਣਾ। ਸਾਈਲੇਜ ਬਿਲਕੁਲ ਰੁੜ੍ਹ ਗਿਆ, ਤੂੜੀ ਬਿਲਕੁਲ, ਮਤਲਬ ਉਹ ਚੀਜ਼ਾਂ ਤਾਂ ਰਹੀਆਂ ਹੀ ਨਹੀਂ ਨਾ, ਵੀ ਜਾਨਵਰ ਹੀ ਬਚਾ ਲਏ ਆ, ਉਹ ਵੀ ਬੜੀ ਵੱਡੀ ਗੱਲ ਆ। ਇੱਕ ਕੋਈ ਆਪਣੇ ਭਰਾ ਹੀ, ਉਹਨਾਂ ਦੱਸਿਆ ਕਿ ਉਹਨਾਂ ਦੇ ਨੇੜੇ ਬਿਲਕੁਲ ਕਿਲੋਮੀਟਰ ਤੇ ਕੋਈ ਫਾਰਮ, ਉਹਨਾਂ ਦੀਆਂ 11 ਗਾਵਾਂ ਰੁੜ੍ਹ ਗਈਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Harpreet Samra. ਅੱਜ ਦੀ ਵੀਡੀਓ ਇੱਕ ਛੋਟੀ ਜਿਹੀ, ਸਿਰਫ ਇੱਕ ਕਹਿ ਲਓ ਮੈਸੇਜ ਕਹਿ ਲਓ ਜਾਂ ਇੱਕ ਛੋਟੀ ਗੱਲਬਾਤ ਕਹਿ ਲਓ। ਸਭ ਨੂੰ ਪਤਾ ਹੀ ਆ ਪੰਜਾਬ 'ਚ ਕੀ ਹਾਲਾਤ ਬਣੇ ਹੋਏ ਆ ਪਿਛਲੇ 15-20 ਦਿਨਾਂ ਤੋਂ। ਤੇ ਸ਼ਾਇਦ ਮੈਂ ਲੇਟ ਥੋੜ੍ਹਾ ਤਾਂ ਪਾ ਰਿਹਾ ਕਿਉਂਕਿ ਆਹੀ ਗੱਲ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਸ਼ਾਇਦ ਸਹੀ ਟਾਈਮ ਹੀ ਜਦੋਂ ਹੋਊਗਾ ਉਦੋਂ ਹੀ ਇਹ ਗੱਲ ਕੀਤੀ ਜਾਵੇ। ਨੁਕਸਾਨ ਦਾ ਕੋਈ ਅੰਤ ਨਹੀਂ ਹੈ ਵੀ ਕਿੰਨਾ ਨੁਕਸਾਨ ਹੋਇਆ। ਤੇ ਇੱਕ ਚੀਜ਼ ਨਾ ਮੇਰੀ ਇੱਕ ਮੈਨੂੰ ਐਂ ਹੁੰਦਾ ਕਿ ਸ਼ਾਇਦ ਮਤਲਬ ਮੈਂ ਜਿਵੇਂ 2023 ਦੇ ਵਿੱਚ ਵੀ, ਕਿਉਂਕਿ ਅਸੀਂ ਇਸ ਚੀਜ਼ ਨੂੰ ਬਹੁਤ ਨੇੜਿਓਂ ਜਾਂ ਸਮਝਦੇ ਹਾਂ ਜਾਂ ਜਾਣਦੇ ਹਾਂ ਜਾਂ ਸੁਣਿਆ, ਦੇਖਿਆ, ਦੋਨੋਂ ਚੀਜ਼ਾਂ ਹੀ ਆ। ਕਿਉਂਕਿ 88 ਵਾਲੇ ਹੜ੍ਹ ਆਏ ਸੀ, ਉਸ ਟਾਈਮ ਸਾਡਾ ਖੁਦ ਦਾ ਆਪਦਾ ਘਰ, ਇਹ ਨਹੀਂ ਵੀ ਸਾਡੇ ਕਿਸੇ ਰਿਸ਼ਤੇਦਾਰ ਦਾ, ਸਾਡਾ ਆਪਦਾ ਘਰ ਜਿਹੜਾ ਦਰਿਆ ਦੇ ਵਿੱਚ ਸੀਗਾ। ਚਲੋ ਅਸੀਂ ਤਾਂ ਨਹੀਂ ਸੀਗੇ, ਸਾਡੇ ਤੇ ਚਲੋ 92, 93 ਉਦੋਂ ਤੋਂ ਬਾਅਦ ਦਾ ਬਰਥ ਆ, ਪਰ ਮੇਰੇ ਡੈਡੀ ਹੋਣੀ ਤੇ ਉਹ ਦੱਸਦੇ ਆ ਵੀ ਕਿਵੇਂ ਉਹਨਾਂ ਨੇ ਹੰਢਾਇਆ, ਕਿਵੇਂ ਉਹਨਾਂ ਨੇ, ਨਾ ਕੋਈ ਉਸ ਟਾਈਮ ਮੀਡੀਆ ਹੁੰਦਾ ਸੀ, ਨਾ ਕੁਛ ਸੀ। ਤਾਂ ਇੱਕ ਛੋਟੀ ਜਿਹੀ ਗੱਲ ਆ, ਮੈਨੂੰ ਉਹ ਦੱਸਦੇ, ਕਹਿੰਦੇ ਵੀ ਅਸੀਂ ਵੀ ਜਦੋਂ ਪਾਣੀ ਚੜ੍ਹ ਕੇ ਆ ਗਿਆ, ਵੀ ਜਿਹੜੇ ਕੋਈ ਦੋ ਚਾਰ ਜਾਨਵਰ ਕੱਢੇ ਗਏ, ਸਮਾਨ ਰੁੜ੍ਹ ਗਿਆ, ਕੋਠੇ ਕੱਠੇ ਰੁੜ੍ਹ ਗਏ ਸੀ, ਕੱਚੇ ਕੋਠੇ ਹੁੰਦੇ ਸੀ ਉਦੋਂ। ਤਾਂ ਕਹਿੰਦੇ ਇੱਕ ਮੱਝ ਸੂਣ ਵਾਲੀ ਸੀਗੀ, ਤਾਂ ਕਹਿੰਦੇ ਉਹ ਜਦੋਂ ਅਸੀਂ ਉਹਨੂੰ ਬੰਨ੍ਹ ਤੇ ਚੜ੍ਹਾਇਆ ਸੀ, ਉਹ ਮਤਲਬ ਜੋ ਹੁਣ ਸੂਣ ਵਾਲਾ ਜਾਨਵਰ ਆ, ਉਹ ਕਹਿੰਦੇ ਬੰਨ੍ਹ ਤੇ ਚੜ੍ਹਦੀ ਚੜ੍ਹਦੀ ਜਿਵੇਂ ਉਹ ਕਹਿ ਲਓ ਵੀ ਥੱਕ ਗਈ ਜਾਂ ਬਹਿ ਗਈ, ਉਹ ਨਹੀਂ ਅੱਗੇ ਤੁਰੀ ਤੇ ਉੱਥੇ ਮਤਲਬ ਉਹ ਜਾਨਵਰ ਜੇ ਮੱਝ ਸੂ ਪਈ। ਤੇ ਕਹਿੰਦੇ ਉਸ ਤੋਂ ਬਾਅਦ ਸਾਡੇ ਤੱਕ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ ਵੀ ਉਹ ਬੰਨ੍ਹ ਵੀ ਟੁੱਟ ਗਿਆ ਸੀ। ਇਹ ਜਿਹੜੇ ਫੱਤੇ ਵਾਲੇ ਏਰੀਆ, ਮੱਲਾਂ ਵਾਲਾ, ਇਹ ਸਭ ਨੂੰ ਪਤਾ, ਜਿਹੜੇ ਉਸ ਇਲਾਕੇ ਦੇ ਜੇ ਕੋਈ ਭਰਾ ਸੁਣ ਰਹੇ ਹੋਣ, ਤੇ 88 ਵਾਲੇ ਹੜ੍ਹ ਵੇਲੇ ਉਹ ਮੇਨ ਬੰਨ੍ਹ ਵੀ ਟੁੱਟ ਗਿਆ ਸੀਗਾ ਤੇ ਮਤਲਬ ਸਾਰਾ ਮੱਲਾਂ ਵਾਲੇ ਤੱਕ ਪਾਣੀ, ਮਤਲਬ ਬਹੁਤ ਨੁਕਸਾਨ ਕੀਤਾ ਸੀ। ਤਾਂ ਡੈਡੀ ਦੱਸਦੇ, ਕਹਿੰਦੇ ਵੀ 10 ਤੋਂ 12 ਦਿਨ ਕਹਿੰਦੇ ਮੈਂ ਉਹ ਬੰਨ੍ਹ ਤੇ ਹੀ ਬੈਠਾ ਰਿਹਾ।
ਤੇ ਇਸ ਤਰੀਕੇ ਨਾਲ ਕਹਿੰਦੇ ਘਰ ਘੁਰ ਵੀ ਸਾਰੇ ਰੁੜ੍ਹ ਗਏ। ਜਿਹੜੇ ਆਪਣੀ ਭੂਆ ਜੀ ਉਹਨਾਂ ਦਾ ਫਾਰਮ, ਉਸ ਟਾਈਮ ਉਹਨਾਂ ਦੇ ਵੀ ਸਭ ਕੁਝ ਖਤਮ ਹੀ ਹੋ ਗਿਆ ਸੀਗਾ। ਤਾਂ ਉਹ ਚੀਜ਼ਾਂ ਸੁਣੀਆਂ ਤੇ ਉਸ ਤੋਂ ਬਾਅਦ 2023 ਵਾਲਾ ਵੀ ਆਪਣੇ ਭੂਆ ਜੀ ਹੋਣਾਂ ਦਾ ਦਰਿਆ ਦੇ ਵਿੱਚ ਹੀ ਸੀਗਾ ਉਸ ਟਾਈਮ। ਤਾਂ ਡੇਰਾ ਬਾਬਾ ਨਾਨਕ ਇੱਧਰ ਨਹੀਂ ਆਇਆ ਸੀ, ਹਾਲਾਂਕਿ 2023 ਵਾਲਾ ਉੱਧਰ ਘੱਟ ਮਾਰ ਸੀ, ਇਹ ਫਿਰੋਜ਼ਪੁਰ ਤੇ ਫਾਜ਼ਿਲਕਾ ਜ਼ਿਆਦਾ ਮਾਰ ਸੀਗੀ। ਤਾਂ ਉਦੋਂ ਵੀ ਕਾਫੀ ਨੁਕਸਾਨ ਹੋਇਆ ਤੇ ਫਾਰਮ ਤੇ ਮਤਲਬ ਘਾਰ ਪੈਣੀ ਸ਼ੁਰੂ ਹੋ ਗਈ, ਹਾਲਾਂਕਿ ਥੜਾ ਬੱਝਿਆ ਹੋਇਆ ਉੱਪਰ, ਜਾਨਵਰ ਵੀ ਅਸੀਂ ਖੁਦ ਜਾ ਕੇ ਮਤਲਬ ਇੱਕ ਦਿਨ ਬਾਹਰ ਕਢਵਾਏ ਬੜੇ ਔਖੇ ਤਰੀਕੇ ਨਾਲ। ਮਤਲਬ ਜਿੰਨਾ ਕੁ ਮੈਂ ਇਹ ਗੱਲਾਂ ਦੋ ਚਾਰ ਤਾਂ ਕੀਤੀ ਕਿ ਮੈਂ ਬਹੁਤ ਨੇੜਿਓਂ ਇਸ ਚੀਜ਼ ਨੂੰ ਸਮਝਦਾ ਤੇ ਲੱਗਦਾ ਕਿ ਕਿੰਨਾ ਨੁਕਸਾਨ। ਤੇ ਐਰਕੀ ਤਾਂ ਤੁਸੀਂ ਸਾਰਿਆਂ ਨੇ ਦੇਖਿਆ ਵੀ ਕਿੰਨਾ ਨੁਕਸਾਨ ਹੋਇਆ, ਕੋਈ ਅੰਤ ਹੀ ਨਹੀਂ ਆ। ਸ਼ਾਇਦ ਮੈਨੂੰ ਐਂ ਲੱਗਦਾ ਕਿ ਜੇ ਜਿੰਨੀ ਆ ਮਦਦ, ਚਾਹੇ ਪੰਜਾਬੀ ਇੰਡਸਟਰੀ ਆਈ ਆ, ਚਾਹੇ ਕੋਈ ਵੀ ਆ, ਚਾਹੇ ਇਹ ਜਿੰਨੀ ਖੁੱਲ੍ਹੀ ਮਦਦ ਕਰ ਵੀ ਰਹੇ ਆ, ਇਸ ਦੇ ਬਾਵਜੂਦ ਦੇਖੋ ਸਾਰਿਆਂ, ਕਿਉਂਕਿ ਹੈ ਨਾ 12-13 ਹਜ਼ਾਰ ਪਿੰਡ ਆ ਕਹਿੰਦੇ ਪੰਜਾਬ ਦਾ, ਤੇ ਉਹਦਾ 10ਵਾਂ ਹਿੱਸਾ ਨੁਕਸਾਨ ਹੋ ਗਿਆ। 1000, 1100, 1200 ਪਿੰਡ ਮਾਰ ਹੇਠ ਆਇਆ। 10,000 ਦਾ 10ਵਾਂ ਹਿੱਸਾ 1000 ਪਿੰਡ ਹੈ ਨਾ, ਤਾਂ 10ਵਾਂ 11ਵਾਂ ਹਿੱਸਾ। ਤੇ ਵੈਸੇ ਤਾਂ ਪੰਜਾਬੀ ਇੰਨੇ ਜੋਗੇ ਹੈਗੇ ਆ ਵੀ ਜੇ ਕਿਤੇ ਸਾਰੇ ਹੀ ਕਰਨ ਤੇ ਆ ਜਾਣ ਤਾਂ ਕੁਛ ਵੀ ਕਰ ਸਕਦੇ। ਪਿਛਲੀ ਵਾਰੀ ਵੀ ਬਹੁਤ ਵਾਰੀ ਡਿੱਗੇ, ਬਹੁਤ ਵਾਰੀ ਖੜ੍ਹੇ ਹੋਏ, ਪਰ ਐਰਕੀ ਮੈਂ ਇੱਕ ਹਫ਼ਤਾ ਇਸ ਚੀਜ਼ ਨੂੰ ਇੰਨਾ ਕੁ ਜ਼ਿਆਦਾ ਵਾਚ ਕੀਤਾ, ਇੰਨਾ ਕੁ ਜ਼ਿਆਦਾ, ਤੇ ਮੈਨੂੰ ਐਂ ਲੱਗਿਆ ਕਿ ਸਿਰਫ ਇਹ ਨਹੀਂ ਵੀ ਕੋਈ ਜ਼ਿਆਦਾ ਪੈਸੇ ਵਾਲਾ ਵਾ ਤੇ ਉਹ ਹੀ ਸੇਵਾ ਕਰੇ, ਜਾਂ ਕੋਈ ਸੁਸਾਇਟੀਆਂ, ਜਾਂ ਜਿਵੇਂ ਖਾਲਸਾ ਏਡ ਆ, ਗਲੋਬਲ ਸਿੱਖ ਵਾਲੇ ਆ, ਤੇ ਐਰਕੀ PDFA ਆਪਣੀ, PDFA ਨੇ ਉਦੋਂ ਵੀ ਆਪਣੀ ਭੂਆ ਜੀ ਉਹਨਾਂ ਦੇ ਫਾਰਮ, ਉਹਨਾਂ ਦੇ ਵੀ ਉਦੋਂ ਵੀ ਬਹੁਤ ਹੈਲਪ ਕੀਤੀ ਸੀ। ਇਸ ਵਾਰ ਵੀ PDFA ਬੜਾ ਵੱਡਾ ਇੱਕ ਕਰ ਰਹੀ ਹੈ, ਮਤਲਬ ਬਹੁਤ ਵੱਡੇ ਲੈਵਲ ਤੇ ਵੀ 11 ਲੱਖ ਰੁਪਇਆ PDFA ਨੇ ਖੁਦ ਐਸੋਸੀਏਸ਼ਨ ਵੱਲੋਂ ਤੇ PDS ਵੱਲੋਂ ਸ਼ਾਇਦ 10 ਲੱਖ ਰੁਪਇਆ ਇੱਦਾਂ, ਉਹ ਜਿੱਦਣ ਉਹਨਾਂ ਨੇ ਦੱਸਿਆ ਸੀ ਮੀਟਿੰਗ ਦੇ ਵਿੱਚ, ਮਤਲਬ 30-40 ਲੱਖ ਰੁਪਇਆ ਇੱਦਾਂ ਉਹਨਾਂ ਨੇ ਦੋ ਤਿੰਨ ਐਸੋਸੀਏਸ਼ਨ ਨੇ ਪਹਿਲਾਂ ਆਪਦੇ ਵੱਲੋਂ ਕੀਤਾ, ਫਿਰ ਫਾਰਮਰਾਂ ਨੇ ਕੀਤਾ, ਸਾਰੇ ਭਰਾਵਾਂ ਨੇ। ਤਾਂ ਮੈਂ ਜਿਹੜੀ ਗੱਲ ਕਰਨਾ, ਮੈਂ ਇਹ ਚੀਜ਼ ਨੂੰ ਕਦੀ ਸ਼ੋਅ ਆਫ ਜਾਂ ਕਦੀ ਵਿਖਾਵੇ ਤੌਰ ਤੇ ਨਹੀਂ ਕਰਨਾ ਚਾਹੁੰਦਾ ਸੀਗਾ, ਪਰ ਮੇਰੇ ਕੁਛ ਭਰਾ ਉੱਧਰ ਇੱਕ YouTube ਤੋਂ ਮਿਲੇ ਕਹਿ ਲਓ ਜਾਂ ਵੈਸੇ ਜਾਣਕਾਰ ਕਹਿ ਲਓ, ਮਿੱਤਰ ਬਣੇ, ਤੇ ਜਦੋਂ ਉਹਨਾਂ ਨਾਲ ਫੋਨ ਤੇ ਗੱਲ ਹੋਈ ਤਾਂ ਬਹੁਤ ਮਾੜੇ ਹਾਲਾਤ ਆ। ਸਾਈਲੇਜ ਬਿਲਕੁਲ ਰੁੜ੍ਹ ਗਿਆ, ਤੂੜੀ ਬਿਲਕੁਲ, ਮਤਲਬ ਉਹ ਚੀਜ਼ਾਂ ਤਾਂ ਰਹੀਆਂ ਹੀ ਨਹੀਂ ਨਾ, ਵੀ ਜਾਨਵਰ ਹੀ ਬਚਾ ਲਏ ਆ, ਉਹ ਵੀ ਬੜੀ ਵੱਡੀ ਗੱਲ ਆ। ਤੇ ਜਾਨਵਰ ਵੀ ਜਿਹੜੇ ਦੁੱਧ ਦੇ ਰਹੇ ਸੀ, ਹਜੇ ਕੋਈ 2 ਮਹੀਨੇ ਨੂੰ ਡਰਾਈ ਹੋਣੇ ਸੀ, ਜਦੋਂ ਫਾਰਮ ਦੇ ਵਿੱਚ ਦੀ ਪਾਣੀ ਲੰਘ ਗਿਆ, 5-5, 7-7 ਦਿਨ ਪਾਣੀ ਚੱਲਦਾ ਰਿਹਾ, ਤੇ ਜਿਹੜਾ ਉਹ ਕੋਈ 20-20 ਲੀਟਰ ਦੇ ਰਹੇ ਸੀ, ਉਹ ਦੁੱਧ ਖਤਮ ਹੋ ਗਿਆ। ਤਾਂ ਇੱਕ ਤਰ੍ਹਾਂ ਕਹਿ ਲਓ ਵੀ ਉਹ ਜਾਨਵਰ ਦੁੱਧ ਸੁਕਾ ਗਏ, ਤਾਂ ਉਹ ਵੀ ਬਿਲਕੁਲ ਕਹਿ ਲਓ ਬਿਮਾਰੀ ਜਿਹੜੀ ਲੱਗਣੀ ਉਹ ਤਾਂ ਵੱਖਰੀ। ਸੋ ਜਿਹੜੇ ਤੁਸੀਂ ਭਰਾ ਮੇਰੇ ਨਾਲ ਜੁੜੇ ਆ, ਮੇਰੀ ਇੱਕ ਰਿਕੁਐਸਟ ਸੀਗੀ ਕਿ ਫਰਕ ਕੋਈ ਨਹੀਂ ਪੈਂਦਾ ਕਿਸੇ ਨੂੰ, ਤੇ ਸਿਰਫ ਇੱਕ ਨਾ ਇੱਕ ਚਿਣਕ ਹੁੰਦੀ ਹੈ, ਸਿਰਫ ਇੱਕ ਦੂਜੇ ਨੂੰ ਇੱਕ ਥੋੜ੍ਹਾ ਜਿਹਾ ਕਰਨ ਦੀ ਲੋੜ ਹੁੰਦੀ। ਮੈਨੂੰ ਅੱਗੇ ਲੱਗਦਾ ਹੁੰਦਾ ਸੀ ਕਿ ਆਹ ਰੀਲਾਂ, ਮੀਡੀਆ, ਇਹ ਗਲਤ ਆ, ਪਰ ਮੈਨੂੰ ਐਤਕੀਂ ਲੱਗਿਆ ਨਹੀਂ, ਕਿਤੇ ਨਾ ਕਿਤੇ ਵਿਖਾਵਾ ਵੀ ਘੱਟੋ ਘੱਟ ਕਿਸੇ ਨਾ ਕਿਸੇ ਨੂੰ ਜੋੜ ਰਿਹਾ, ਵੀ ਜਦੋਂ ਇੱਕ ਸਿੰਗਰ ਗਿਆ ਫਿਰ ਉਹਨੂੰ ਵੇਖ ਕੇ ਚਾਹੇ ਦੂਜਾ ਵੇਖ ਕੇ ਹੀ ਆਇਆ, ਆਇਆ ਤਾਂ ਹੈ ਨਾ। ਅੱਜ ਮਨਕੀਰਤ ਔਲਖ ਨੇ ਉੱਥੇ ਮਤਲਬ 4 ਕਰੋੜ, 5 ਕਰੋੜ ਰੁਪਈਆ, ਤਾਂ ਉਹਨੇ ਕੋਈ ਚਾਰ ਸਿੰਗਰਾਂ ਨੂੰ ਦੇਖਿਆ, ਉਹਨੂੰ ਮਹਿਸੂਸ ਹੋਇਆ, ਪਰ ਜਦੋਂ ਗਰਾਊਂਡ ਤੇ ਗਿਆ ਫਿਰ ਉਹ ਦਿਲ, ਕਿਉਂ ਘਰੇ ਬੈਠੇ ਆਪਾਂ ਨੂੰ ਰੀਲਾਂ ਦੇਖ ਕੇ ਠੀਕ ਆ, ਆਪਣੀ ਅੱਖਾਂ ਭਰ ਆਉਂਦੀਆਂ ਜਾਂ ਆਪਾਂ ਸੋਚਦੇ, ਪਰ ਫਿਰ ਵੀ ਆਪਾਂ ਨੂੰ ਓਨਾ ਮਹਿਸੂਸ ਨਹੀਂ ਹੁੰਦਾ ਜਿੰਨਾ ਜਾ ਕੇ ਸਾਨੂੰ ਗਰਾਊਂਡ ਤੇ ਜਾ ਕੇ ਮਹਿਸੂਸ ਹੁੰਦਾ, ਜਦੋਂ ਅਸੀਂ ਦੇਖਦੇ ਹਾਂ ਵੀ ਇੰਨਾ ਬੁਰਾ ਹਾਲ ਆ। ਤਾਂ ਜਿਹੜੀ ਸਾਡੀ ਲਾਈਨ ਆ, ਮੈਨੂੰ ਲੱਗਦਾ ਕਿ ਸ਼ਾਇਦ ਅਸੀਂ ਆਪਦੀ ਲਾਈਨ ਵਾਲਿਆਂ ਨਾਲ ਹੀ ਖੜ੍ਹ ਜਾਈਏ ਤੇ ਇਹੀ ਬੜਾ। ਜੇ ਆਪਾਂ ਡੇਅਰੀ ਫਾਰਮਰਾਂ ਦੀ ਗੱਲ ਹੀ ਕਰੀਏ ਤਾਂ 10-12 ਸ਼ਾਰਟ ਲਿਸਟ ਤਾਂ ਮੈਂ ਹੀ ਕੀਤੇ ਕਿ ਜਿਹੜੇ ਕੋਈ ਮਤਲਬ 20 ਗਾਵਾਂ ਵਾਲਾ ਸੀ, ਕੋਈ 10 ਗਾਵਾਂ ਵਾਲਾ ਸੀ। ਇੱਕ ਵੀਰੇ ਦੀਆਂ ਛੇ-ਸੱਤ ਗਾਵਾਂ ਰੁੜ੍ਹ ਗਈਆਂ, ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ, ਸਿਰਫ ਚਾਰ ਜਾਨਵਰ ਰਹਿ ਗਏ। ਇੱਕ ਕੋਈ ਆਪਣੇ ਭਰਾ ਹੀ, ਉਹਨਾਂ ਦੱਸਿਆ ਕਿ ਉਹਨਾਂ ਦੇ ਨੇੜੇ ਬਿਲਕੁਲ ਕਿਲੋਮੀਟਰ ਤੇ ਕੋਈ ਫਾਰਮ, ਉਹਨਾਂ ਦੀਆਂ 11 ਗਾਵਾਂ ਰੁੜ੍ਹ ਗਈਆਂ। ਟੋਟਲ 15-16 ਜਾਨਵਰ ਸੀ, ਚਾਰ ਪੰਜ ਜਾਨਵਰ ਹੀ ਕਹਿੰਦੇ ਜਿਹੜੇ ਬਚਾਏ ਗਏ, ਕੱਢੇ ਗਏ। ਸਾਈਲੇਜ 5-5, 7-7 ਕਿੱਲਿਆਂ ਦਾ ਪਾਇਆ ਸੀ, ਖਤਮ ਹੋ ਗਿਆ। ਇੱਕ ਪਠਾਨਕੋਟ ਤੋਂ ਥੋੜ੍ਹਾ ਉਰੇ ਆ, ਉਹ ਦੋ ਸਕੇ ਭਰਾ ਵਾ, ਬੜੀ ਛੋਟੀ ਉਮਰ ਦੇ ਆ ਤੇ ਬੜੇ ਹਿੰਮਤੀ ਆ। ਮੈਨੂੰ PDFA ਦੇ ਮੇਲੇ 'ਚ ਉਹ ਮਿਲੇ ਸੀਗੇ, ਉਹਨਾਂ ਨੂੰ ਤਾਂ ਮੈਂ ਖੁਦ ਕਾਲ ਕੀਤੀ ਤੇ ਉਹ PDFA, ਚਲੋ ਉੱਦਣ PDFA ਨੇ ਸਾਈਲੇਜ ਭੇਜਿਆ ਤੇ ਉਹਨਾਂ ਦੱਸਿਆ, ਉਹ ਕਹਿੰਦੇ ਭਾਜੀ ਪਹਿਲੀ ਵਾਰੀ 4-5 ਕਿੱਲਿਆਂ ਦਾ ਸਾਈਲੇਜ ਪਾਇਆ ਸੀਗਾ, ਸਾਰਾ ਦਾ ਸਾਰਾ ਮਤਲਬ ਖਤਮ ਹੋ ਗਿਆ। ਤਾਂ ਮੇਰੀ ਇੱਕ ਰਿਕੁਐਸਟ ਹੀ ਕਹਿ ਲਓ ਤੇ ਜੋ ਮੈਂ ਸੋਚਿਆ ਵੀ ਜੋ ਐਤਕੀਂ ਪਰਮਾਤਮਾ ਕਰੇ ਸੀਜ਼ਨ ਚੱਲੇ, ਕਿਉਂਕਿ ਜਿਹੜੀ ਮੈਂ ਗੱਲ ਐਕਚੁਅਲ ਕਰਨਾ ਚਾਹੁੰਦਾ ਸੀ, ਫਿਰ ਗੱਲ ਆਪਣੀ ਉਹ ਮਤਲਬ ਇਮੋਸ਼ਨਲ ਹੋ ਕੇ ਹੋਰ ਗੱਲਾਂ ਚੱਲ ਪੈਂਦੀਆਂ। ਕਹਿਣ ਤੋਂ ਭਾਵ ਆ ਕਿ ਹੁਣ ਲੋੜ ਆ, ਇਹ ਨਹੀਂ ਆ ਕਿ ਪਾਣੀ ਲਹਿ ਗਿਆ ਵਾ ਤੇ ਸਰ ਗਿਆ ਵਾ ਤੇ ਚੱਲ ਠੀਕ ਆ ਜੀ, ਫਲਾਨੇ ਨੇ ਲੱਖ ਦੇ ਤਾ, ਫਲਾਨੇ ਨੇ, ਜਾਂ PDFA ਨੇ ਬਹੁਤ ਵੱਡਾ, ਮਤਲਬ PDFA ਫਾਰਮਾਂ ਲਈ ਕਰ ਰਹੀ ਆ, ਸਾਈਲੇਜ ਪਹੁੰਚਾ ਰਹੀ ਆ, ਤੂੜੀ ਪਹੁੰਚਾ ਰਹੀ ਆ, ਪਰ ਫਿਰ ਵੀ ਪੂਰਾ ਨਹੀਂ ਆਇਆ ਜਾਣਾ। ਤਾਂ ਜੇ ਅਸੀਂ ਜਾ ਕੇ ਕੋਈ 10 ਦਿਨ ਦਾ ਵੀ ਕਿਸੇ ਦਾ ਐਫਰਟ, ਮੰਨ ਲਓ ਸਾਡੇ ਮਨ 'ਚ ਆਉਂਦਾ ਕਿ 10,000 ਰੁਪਇਆ, 10,000 ਨਾਲ ਕਿਸੇ ਦਾ ਜਿਹਦੇ ਕੋਲ ਪੰਜ ਗਾਵਾਂ ਜਾਂ ਦੋ ਗਾਵਾਂ, ਤਿੰਨ ਗਾਵਾਂ, ਉਹਦਾ ਮਹੀਨੇ ਦਾ ਸਾਈਲੇਜ ਵੀ ਆ ਜਾਊਗਾ, 10 ਦਿਨਾਂ ਦਾ ਸਾਈਲੇਜ ਵੀ ਆ ਜਾਊਗਾ। ਚਲੋ ਓਨੇ ਚਿਰ ਨੂੰ ਕੋਈ ਦੂਜਾ ਭਰਾ ਬਾਂਹ ਫੜ ਲੈਂਦਾ, ਕਿਉਂਕਿ ਹੁਣ ਅੱਗੇ ਅਕਤੂਬਰ, ਨਵੰਬਰ, ਦਸੰਬਰ, ਠੀਕ ਆ, ਫਿਰ ਜੇ ਕਿਤੇ ਜਾ ਕੇ ਉਹਨਾਂ ਦੀ ਪੈਲੀ ਪੂਲੀ ਬਣੂਗੀ, ਕੋਈ ਉਹ ਜਮੀ ਬੀਜੂਗਾ, ਜਵਾਰ ਬੀਜੂਗਾ ਜਾਂ ਕੋਈ ਪੱਠਾ ਮੱਖਣ ਘਾਹ ਲਾਊਗਾ, ਤਾਂ ਫਿਰ ਜਾ ਕੇ ਉਹ ਜਨਵਰੀ ਫਰਵਰੀ 'ਚ ਹੋਣਾ। ਹੁਣ ਉਹਨਾਂ ਕੋਲੇ ਕੁਛ ਨਹੀਂ ਹੈਗਾ। ਤਾਂ ਚਲੋ PDFA ਦਾ ਮੈਂ ਵਾਰ-ਵਾਰ ਧੰਨਵਾਦ ਕਰ ਰਿਹਾ ਕਿ ਆਪਣੀ ਐਸੋਸੀਏਸ਼ਨ ਦਾ ਇੱਕ PDFA ਹੀ ਆ, ਤੇ ਦੂਸਰੇ ਵੀ ਸਾਰਿਆਂ ਦਾ ਹੀ ਧੰਨਵਾਦ ਆ, ਕਿਉਂਕਿ ਸਾਈਲੇਜ ਦੇ ਟਰੱਕ ਬਹੁਤ ਭਰਾ, ਮਤਲਬ ਜਿਹੜੇ ਵੱਡੇ ਮਿਨਿਸਟਰ ਵਗੈਰਾ ਵੀ ਆ, ਜਿਵੇਂ ਸੁਖਬੀਰ ਬਾਦਲ ਸਾਹਿਬ, ਉਹਨਾਂ ਨੇ ਕਿਹਾ ਹੋਇਆ ਵੀ ਕੋਈ 200 ਟਰੱਕ ਜਾਂ 400 ਟਰੱਕ ਸਾਈਲੇਜ ਦਾ ਕਿਹਾ ਜਾਂ ਕੁਛ ਵੀ ਹੈ ਨਾ। ਪਰ ਫਿਰ ਵੀ ਮੈਨੂੰ ਐਂ ਲੱਗਦਾ ਕਿ ਇਕੱਲਾ ਸਾਈਲੇਜ ਦੇਣ ਨਾਲ, ਇਕੱਲਾ ਤੂੜੀ ਦੇ, ਹੋਰ ਉਹਨਾਂ ਦੀਆਂ, ਕਿਉਂਕਿ ਜਿੰਨਾ ਕੁ ਮੈਂ ਕੱਢਿਆ ਨਾ, ਕੁਛ ਵੀ ਨਹੀਂ ਰਹਿ ਗਿਆ ਉਹਨਾਂ ਕੋਲੇ।
ਖਾਸ ਕਰਕੇ ਵੈਸੇ ਤਾਂ ਮੈਨੂੰ ਲੱਗਦਾ ਕਿ ਹਰ ਇਨਸਾਨ ਹੀ ਜ਼ਰੂਰੀ ਆ, ਪਰ ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਚਲੋ ਆਪਾਂ ਸਾਰੇ ਡੇਅਰੀ ਫਾਰਮਰ ਭਰਾ ਵਾਂ, ਆਪਾਂ ਆਪਦੇ ਗਾਵਾਂ ਮੱਝਾਂ ਵਾਲੇ ਜ਼ਿਮੀਂਦਾਰਾਂ ਜਾਂ ਉਹ ਕਿਸੇ ਦੀ ਵੀ ਕਰ ਲਓ, ਵੈਸੇ ਮੈਂ ਇਹ ਨਹੀਂ ਕਹਿ ਰਿਹਾ ਵੀ ਸਿਰਫ ਆਪਾਂ ਗਾਵਾਂ ਵਾਲਿਆਂ ਦੀ ਹੈਲਪ ਹੀ ਕਰਨੀ ਆ, ਪਰ ਕਰਿਓ ਜ਼ਰੂਰ ਮੇਰਾ ਭਰਾ। ਇਹ ਮੇਰੀ ਰਿਕੁਐਸਟ ਆ, ਇਹ ਮਤਲਬ ਇੱਕ ਦਿਲੋਂ ਰਿਕੁਐਸਟ ਆ ਕਿ ਜਿੰਨੇ ਜੋਗਾ ਮੈਨੂੰ ਇਹ ਆ ਕਿ ਸਿਰਫ ਇਹ ਨਹੀਂ ਵੀ ਇੱਕ ਵਾਰੀ ਜਾ ਕੇ 10, 20, 50 ਹਜ਼ਾਰ, ਲੱਖ ਦੇ ਕੇ ਆ ਜਾਈਏ ਤੇ ਅਸੀਂ ਕਹੀਏ ਬੜਾ। ਮੈਨੂੰ ਇਹ ਹੈ ਕਿ ਪਰਮਾਤਮਾ ਕਰੇ, ਆਹ ਹੁਣ ਡਰਾਈ ਆ 2 ਮਹੀਨੇ, ਹਨਾ, ਹੁਣ ਵੀ ਜਿੰਨੇ ਜੋਗੇ ਹੈਗੇ, ਹੁਣ ਵੀ ਸਾਰੇ ਇਕੱਠੇ ਮਿਲ ਕੇ ਕਰਾਂਗੇ। ਚਾਹੇ ਤੁਸੀਂ PDFA ਨਾਲ ਜੁੜੋ, ਚਾਹੇ ਤੁਸੀਂ ਜਿਹਤੇ ਵੀ ਟਰਸਟ ਕਰਦੇ ਜੇ, ਚਾਹੇ ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ ਮੇਰੇ ਥਰੂ ਵੀ ਹੈ ਜਾਂ ਕਿਸੇ ਦੇ ਥਰੂ ਵੀ, ਠੀਕ ਆ, ਮੈਂ ਕੋਈ ਇੱਕ ਪਰਸਨ ਦਾ ਨਾਂ ਨਹੀਂ ਲੈ ਰਿਹਾ ਵੀ ਫਲਾਨੇ, ਪਰ ਐਂ ਨਾ ਕਿਸੇ ਨੂੰ ਦੇ ਕੇ ਉਹ ਨਾ ਕਰੋ ਕਿ ਕਿਸੇ ਵੀ ਅਕਾਊਂਟ 'ਚ ਪਾ ਤਾ, ਛੱਡਤਾ। ਕੋਸ਼ਿਸ਼ ਤਾਂ ਕਰੋ ਤੁਸੀਂ ਆਪ ਜਾ ਕੇ, ਨਹੀਂ ਤਾਂ ਜਿਵੇਂ PDFA ਨੂੰ ਅਸੀਂ ਇੱਕ ਬਹੁਤ ਵਿਸ਼ਵਾਸ ਕਰਦੇ ਹਾਂ ਕਿ ਹਨਾ ਉਹ ਸਹੀ ਟਿਕਾਣੇ ਜਾ ਕੇ ਪਹੁੰਚ ਰਿਹਾ ਪੈਸਾ, ਉਹ ਸਹੀ ਜਾ ਕੇ ਛੋਟੇ ਛੋਟੇ ਫਾਰਮਰਾਂ ਨੂੰ ਵਾਚ ਕਰ ਰਹੇ ਆ। ਤਾਂ ਮੈਂ ਵੀ ਇੱਕ ਦਿਲੋਂ ਸੋਚਿਆ ਕਿ ਜਿੰਨਾ ਕੋਈ ਮਤਲਬ ਚਲੋ ਹੁਣ ਇੰਨੇ ਜੋਗੇ ਆਪਾਂ ਨਹੀਂ ਹੈਗੇ ਕਿ ਆਪਾਂ ਸਾਰਿਆਂ ਨੂੰ, ਪਰ ਜੇ ਅਸੀਂ 5, 7, 10 ਭਰਾ ਵੀ ਆਪਦੇ ਬਚਾ ਲਈਏ, ਕਿਵੇਂ ਉਹਨਾਂ ਨੇ ਚਾਰ ਚਾਰ ਪੰਜ ਪੰਜ ਗਾਵਾਂ ਖਰੀਦੀਆਂ, ਕਿਵੇਂ ਉਹਨਾਂ ਨੇ ਉਹ ਔਖੇ ਹੋ ਕੇ ਇੱਥੇ ਤੱਕ ਆਏ ਆ, ਤੇ ਜੇ ਅੱਜ ਉਹਨਾਂ ਨੂੰ ਪੱਠਿਆਂ ਤੋਂ, ਫੀਡ ਤੋਂ, ਤੂੜੀ ਤੋਂ ਹੀ ਉਹ ਮਰ ਗਏ, ਤਾਂ ਉਹ ਨਹੀਂ ਖੜ੍ਹੇ ਹੋ ਸਕਦੇ ਦੁਬਾਰਾ। ਤੇ ਮੈਨੂੰ ਇਹ ਆ ਕਿ ਦਸਵੰਧ ਮੈਂ ਆਪਦਾ, ਇਹ ਮੈਂ ਬਿਲਕੁਲ ਕਦੀ ਵੀ ਮੈਂ ਪਿਛਲੇ ਸਾਲਾਂ 'ਚ ਵੀ ਮੈਂ ਕੀ ਸੇਵਾ ਕੀਤੀ ਜਾਂ ਮੈਂ ਕਿਹਦੇ ਨਾਲ ਜੁੜਿਆ, ਮੈਂ ਕਦੀ ਜ਼ਿੰਦਗੀ 'ਚ ਕਿਸੇ ਨੂੰ ਇਹ ਕੋਈ ਦਿਖਾਵਾ ਜਾਂ ਸ਼ੋਅ ਆਫ, ਇਹ ਮੈਂ ਅੱਜ ਸਿਰਫ ਤਾਂ ਗੱਲ ਕਰ ਰਿਹਾ ਕਿ ਕਈ ਵਾਰ ਇੱਕ ਵੇਖੋ ਵੇਖੀ ਹੀ ਅਸੀਂ ਇੱਕ ਦੂਜੇ ਨੂੰ ਚੱਲ ਪੈਂਦੇ ਹਾਂ। ਤੇ ਮੈਂ ਸੋਚਿਆ ਕਿ ਜਿਹੜਾ ਡੇਅਰੀ ਫਾਰਮ ਦਾ ਆਪਣਾ 8-10 ਮਹੀਨੇ ਦਾ ਸੀਜ਼ਨ ਹੁੰਦਾ, ਤੇ ਜੋ ਆਪਣੀ ਮਤਲਬ ਕਮਾਈ ਆਪਾਂ ਨੂੰ ਹਨਾ ਖਰਚਾ ਕੱਢ ਕੇ ਜੋ ਵੀ ਆਪਣਾ ਦੁੱਧ ਤੋਂ ਆਪਾਂ ਨੂੰ ਬਚਦਾ, ਜਿੰਨਾ ਵੀ ਬਚਦਾ, ਤਾਂ ਉਹਦਾ ਜੋ ਵੀ ਦਸਵੰਧ ਆ, ਚਾਹੇ ਉਹ ਮਹੀਨੇ ਦਾ 20,000 ਬਣੇ, ਮਹੀਨੇ ਦਾ ਦਸਵੰਧ 30,000 ਬਣੇ, 40,000 ਬਣੇ, ਤਾਂ ਸੀਜ਼ਨ ਦਾ, ਇੱਕ ਮਹੀਨੇ ਦਾ ਨਹੀਂ, ਸੀਜ਼ਨ ਦਾ ਮੇਰਾ ਦਸਵੰਧ ਆ, ਜਿਹੜੇ ਵੀ ਚਾਰ ਭਰਾਵਾਂ ਨਾਲ ਮੈਂ ਜੁੜੂੰਗਾ, ਉਹ ਮੈਂ ਉਹਨਾਂ ਨੂੰ ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੱਕ, ਕਿਉਂਕਿ ਉਹਨਾਂ ਨੂੰ ਲੋੜ ਆ ਉਦੋਂ ਤੱਕ। ਜਨਵਰੀ ਫਰਵਰੀ ਤੋਂ ਬਾਅਦ ਥੋੜ੍ਹਾ ਜਿਹਾ ਚਲੋ ਕਿਸੇ ਦੇ ਕੋਈ ਮੱਝ ਸੂ ਪਈ, ਕਿਸੇ ਦੀ ਗਾਂ ਸੂ ਪਈ, ਜਾਂ ਕਿਸੇ ਨੇ ਕੋਈ ਅੱਧਾ ਕਿੱਲਾ ਹੀ ਆਪਦਾ ਕੋਈ ਤਿਆਰ ਕਰਕੇ ਪੱਠੇ ਲਾ ਲਏ, ਸਾਰੀ ਪੈਲੀ ਨਹੀਂ ਸਾਫ਼ ਕੀਤੀ ਪਈ, ਕੋਈ ਕਿੱਲਾ ਸਾਫ਼ ਕਰਕੇ ਕੋਈ ਆਪਦੀ ਜਮੀ ਬੀਜ ਲਈ, ਤਾਂ ਜਨਵਰੀ ਫਰਵਰੀ ਤੋਂ ਬਾਅਦ ਉਹ ਥੋੜ੍ਹਾ ਸਟੈਂਡ ਹੋ ਜਾਣਗੇ। ਹਾਲਾਂਕਿ ਵੈਸੇ ਤਾਂ ਜਿੰਨਾ ਨੁਕਸਾਨ ਹੋਇਆ, ਮੇਰੇ ਹਿਸਾਬ ਨਾਲ ਇੱਕ ਸਾਲ ਤਾਂ ਹਜੇ ਲੱਗੂਗਾ ਉਹਨਾਂ ਨੂੰ ਉੱਠਦਿਆਂ ਕਰਦਿਆਂ, ਪਰ ਚਲੋ ਬਹੁਤ ਵੱਡੇ ਲੈਵਲ ਤੇ ਸੇਵਾ ਹੋ ਰਹੀ ਆ। ਬਾਈ ਮਨਕੀਰਤ ਔਲਖ ਉਹਨਾਂ ਨੇ ਜਿਵੇਂ 100-150 ਟਰੈਕਟਰ ਕਹਿ ਤਾ ਵਾ, ਹੋਰ ਵੱਡੀਆਂ, ਤਾਂ ਐਤਕੀਂ ਬਹੁਤ ਵੱਡੇ ਲੈਵਲ ਤੇ ਸੇਵਾ ਹੋ ਰਹੀ ਆ, ਤਾਂ ਇੱਕ ਉਮੀਦ ਆ ਕਿ ਹੋ ਜੂਗੀ ਸੇਵਾ, ਹੋ ਜਾਣਗੀਆਂ ਪੈਲੀਆਂ ਪੱਧਰ, ਹੋ ਜੂਗਾ ਸਾਰਾ ਕੁਛ।
ਪਰ ਮੈਂ ਜੋ اک دلوں سوچیا اوہ ایہہ آ کہ ਮੇਰੇ ਸੀਜ਼ਨ ਦਾ، ਸੀਜ਼ਨ 8, 9, 10 ਮਹੀਨੇ ਦਾ ਜਿੰਨਾ ਆਪਣਾ ਅਪ੍ਰੈਲ, ਮਈ, ਜੂਨ ਤੱਕ ਦੁੱਧ ਚੱਲਦਾ, ਤੇ ਕਿਉਂਕਿ ਚਲੋ ਅਗਾਂਹ ਨਾ ਵੀ ਲੋੜ ਹੋਊਗੀ ਤਾਂ ਉਹ ਪਹਿਲਾਂ ਸੋਚ ਕੇ ਦਿੱਤਾ ਜਾਊਗਾ ਵੀ ਇੰਨੀ ਆਪਣੀ, ਕਹਿਣ ਤੋਂ ਭਾਵ ਆ ਵੀ ਜੇ ਮੋਟੀ ਜਿਹੀ ਗੱਲ ਕਰੀਏ ਤਾਂ 2-3 ਲੱਖ, 4 ਲੱਖ ਜਿੰਨਾ ਵੀ ਬਣਦਾ, ਠੀਕ ਆ, ਕਿਉਂਕਿ ਕੋਈ ਫਰਕ ਨਹੀਂ ਪੈਂਦਾ। ਛੋਟੀ ਜਿਹੀ ਗੱਲ ਸ਼ੇਅਰ ਕਰਦਾ, ਮੇਰੇ ਜੂਨ ਜੁਲਾਈ 'ਚ ਪ੍ਰੋਬਲਮ, ਹੜ੍ਹਾਂ ਆਉਣ ਤੋਂ ਪਹਿਲਾਂ ਹੀ ਜਿਵੇਂ ਮੇਰੇ ਤੇ ਇੱਕ ਬਹੁਤ ਮਤਲਬ ਇੱਕ ਪ੍ਰੋਬਲਮ ਆਈ ਸੀ ਫਾਰਮ ਤੇ, ਬਹੁਤ ਮੈਂ ਮਹੀਨਾ ਡੇਢ ਮਹੀਨਾ ਫੇਸ ਕੀਤਾ। ਤਾਂ ਮੈਂ ਉਹ ਚੀਜ਼ ਬੈਠ ਕੇ ਦੇਖਦਾ ਵੀ ਉਹ ਮੈਂ ਕਿਸੇ ਨੂੰ ਕੀ ਉਲਾਂਭਾ ਦੇ ਸਕਿਆ। ਮੇਰਾ ਨੁਕਸਾਨ ਹੋ ਗਿਆ, ਦੁੱਧ 11-12 ਕੁਇੰਟਲ ਤੋਂ ਡਿੱਗ ਕੇ ਮਤਲਬ 7 ਕੁਇੰਟਲ ਤੇ ਆ ਗਿਆ, ਦੋ ਜਾਨਵਰ ਮਰ ਗਏ, ਬੱਚਿਆਂ ਦੀ ਡੈਥ ਹੋ ਗਈ, ਦੋ ਤਿੰਨ ਬੱਚਿਆਂ ਦੇ ਅੰਦਰ ਅਬੋਰਸ਼ਨ ਹੋ ਗਏ ਦੋ, ਤਾਂ ਬਹੁਤ ਇੱਕ ਵੱਡਾ ਨੁਕਸਾਨ ਹੋਇਆ। ਤਾਂ ਫਿਰ ਵੀ ਅਸੀਂ ਉਹ 'ਚੋਂ ਉੱਠ ਸਕਦੇ ਸੀ, ਸਾਨੂੰ ਪਤਾ ਸੀ, ਉਮੀਦ ਸੀ ਵੀ ਚੱਲ ਯਾਰ ਅੱਗੇ ਸੂਆ ਆ ਜਾਊਗਾ, ਕੋਈ ਨਹੀਂ ਨੁਕਸਾਨ ਹੋ ਗਿਆ, ਕੋਈ ਨਹੀਂ, ਕੋਈ 2-4 ਮਹੀਨੇ ਕੋਈ ਉਧਾਰ ਸੁਧਾਰ ਚੱਲ ਚੱਲ। ਪਰ ਜਿਹੜੇ ਬੰਦੇ ਨੂੰ ਇੱਕ ਉਮੀਦ ਹੀ ਨਹੀਂ ਹੈਗੀ, ਤਾਂ ਉੱਥੋਂ ਹੀ ਮੈਂ ਸੋਚਿਆ ਕਿ ਯਾਰ ਜੇ ਅਸੀਂ ਉਹ ਬਰਦਾਸ਼ਤ ਕਰ ਲਿਆ ਤੇ ਜੇ ਅਸੀਂ ਕੋਈ ਸ਼ੈੱਡ ਸੋਚਿਆ ਹੁੰਦਾ ਜਾਂ ਅਸੀਂ ਹੁਣ ਜਿਵੇਂ ਮੇਰੇ ਠੰਡਾ ਲੱਗਣ ਵਾਲਾ, ਤਾਂ ਉਹ ਫਰਸ਼ ਫੁਰਸ਼ ਲਾ ਕੇ ਕੀ ਠੰਡਾ ਤਾਂ ਨਾ ਕਰੂੰਗਾ, ਇੱਕ ਸੀਜ਼ਨ ਹੋਰ ਕੰਮ ਨਾ ਕਰਾਂਗੇ, ਚੱਲ ਤਾਂ ਰਿਹਾ ਨਾ, ਰੋਟੀ ਤਾਂ ਖਾ ਰਹੇ ਹਾਂ, ਛੱਤ ਤਾਂ ਹੈਗੀ ਆ, ਸਾਰਾ ਕੁਛ ਹੈਗਾ। ਉਹ ਵੀ ਇੱਕ ਮੈਂ ਰੀਲ ਦੇਖੀ ਸੀ, ਕਹਿੰਦਾ ਵੀ ਮੇਰਾ ਜਿਹੜਾ ਮੈਂ ਖੁਦ ਸੌਂਦਾ, ਮੈਂ ਇੱਕ ਕਮਰੇ ਸੌਂਦਾ, ਪਰ ਜਿਹੜਾ ਬਾਕੀ ਸਾਰੀ ਕੋਠੀ 'ਚ ਮੇਰਾ ਹੰਕਾਰ ਸੌਂਦਾ, ਵੀ ਮੈਂ ਇੱਕ ਕਮਰੇ 'ਚ ਆਪਦਾ ਗੁਜ਼ਾਰਾ ਕਰ ਸਕਦਾ ਜਾਂ ਰਹਿ ਸਕਦਾ, ਜਾਂ ਜਿਹੜਾ ਮੈਂ ਰਾਤ ਨੂੰ ਸੌਣਾ ਵਾ ਜਾਂ ਕੁਛ ਵੀ, ਉਹ ਇੱਕ ਕਮਰੇ ਥੱਲੇ ਸੌਣਾ, ਬਾਕੀ ਤਿੰਨ ਮੰਜ਼ਲੀ, ਚਾਰ ਮੰਜ਼ਲੀ, ਪੰਜ ਮੰਜ਼ਲੀ, ਉਹ 'ਚ ਸਾਡਾ ਹੰਕਾਰ ਹੀ ਰਹਿੰਦਾ। ਸੋ ਇਹ ਬੜੇ ਦਿਨਾਂ ਤੋਂ ਮੇਰੇ ਸੀਗਾ ਕਿ ਮੈਂ ਜਿਹੜੇ ਭਰਾ ਫੋਲੋ ਕਰਦੇ ਆ ਜਾਂ ਜਿਹੜੇ ਸੁਣਦੇ ਆ, ਜਿੰਨੇ ਜੋਗੇ ਵੀ ਆ, ਜ਼ਰੂਰੀ ਨਹੀਂ ਹੁੰਦਾ ਵੀ ਹਰ ਬੰਦਾ ਲੱਖ ਹੀ ਦੇ ਦੂਗਾ, ਹਰ ਬੰਦਾ 50,000 ਹੀ ਦੇ ਦੂਗਾ, ਪਰ ਨਾ ਛੋਟੇ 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 ਨਾਲ, ਕਿਉਂਕਿ ਸਾਡਾ ਦਸਵਾਂ ਦਸਵੰਧ ਤਾਂ ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਉਹ ਥਿਉਰੀ ਸਾਡੀ ਚੱਲਦੀ ਆ ਹੀ ਰਹੀ ਆ। ਤੇ ਮੇਰੇ ਇੱਕ ਮਨ 'ਚ ਹੈਗਾ ਕਿ ਮੈਂ ਅੱਗੇ ਵੀ ਇਸ ਚੀਜ਼ ਨੂੰ ਕਰਾਂ ਕਿ ਇਹ ਤੇ ਚਲੋ ਹੜ੍ਹਾਂ ਦੀ ਆ ਗਈ ਹੈ ਨਾ, ਅੱਗੇ ਵੀ ਇਸ ਚੀਜ਼ ਨੂੰ ਪਰਮਾਤਮਾ ਮਿਹਰ ਕਰੇ ਵੀ ਇਸ ਚੀਜ਼ ਨੂੰ ਅੱਗੇ ਵੀ ਕਰਦੇ ਰਹੀਏ। ਦਸਵੰਧ ਜੇ ਕੱਢਣ ਜੋਗੇ ਹੋਏ, ਜੇ ਕਿਸੇ ਦੀ, ਕਿਸੇ ਫਾਰਮਰ ਦੀ, ਕਿਸੇ, ਹੈ ਨਾ, ਸੋ ਕਰਦੇ ਤਾਂ ਹੈਗੇ ਆ, ਪਰ ਉਹ ਚੀਜ਼ਾਂ ਹੁਣ ਮੈਂ ਨਹੀਂ ਦੱਸਣਾ ਚਾਹੁੰਦਾ ਸ਼ਾਇਦ ਉਹ, ਕਿਉਂਕਿ ਹਰ ਤਰ੍ਹਾਂ ਦਾ ਇਨਸਾਨ ਬੈਠਾ ਹੁੰਦਾ, ਦੋ ਭਰਾ ਐਪਰੀਸ਼ੀਏਟ ਕਰਨਗੇ, ਦੋ ਕਹਿਣਗੇ ਫੁਕਰੀਆਂ ਮਾਰੀ ਜਾਂਦਾ, ਟੌਰ ਬਣਾਈ ਜਾਂਦਾ। ਸੋ ਉਹ ਚੀਜ਼ਾਂ ਮੈਂ ਤਾਂ ਨਹੀਂ ਸਾਂਝੀਆਂ ਕਰ ਰਿਹਾ ਵੀ ਮੈਂ ਕੀ ਕਰ ਰਿਹਾ, ਕਿਹਦੇ ਲਈ ਕਰ ਰਿਹਾ ਕੀ। ਸੋ ਉਹ ਇੱਕ ਵੱਖਰਾ, ਪਰ ਇਸ ਟਾਈਮ ਸਾਨੂੰ ਲੋੜ ਆ, ਚਾਹੇ ਤੁਸੀਂ ਆਪਾਂ ਇਕੱਠੇ ਹੋ ਕੇ, ਚਾਹੇ ਤੁਸੀਂ ਇੰਡੀਵਿਜੂਅਲੀ ਜਾ ਕੇ, ਠੀਕ ਆ, ਜੇ ਅੱਜ ਸਾਡੀਆਂ ਛੱਤਾਂ ਹੈਗੀਆਂ, ਜੇ ਮਾਲਵਾ ਜਾਂ ਸਾਰਾ ਦੂਜਾ ਇਲਾਕਾ ਜਿੰਨਾ ਵੀ ਆ, ਜਿਹੜੇ ਵੀ ਭਰਾ ਸੁਣ ਰਹੇ ਆ, ਇੱਕ ਵਾਰੀ ਸੋਚ ਕੇ ਦੇਖੋ ਵੀ ਪਾਣੀ ਨਾਲ ਬਿਮਾਰੀਆਂ ਫੈਲੀਆਂ, ਬਿਜਲੀ ਹੈ ਨਹੀਂ, ਕੁਛ ਹੈ ਨਹੀਂ, ਕਿਵੇਂ ਰਾਤ ਲੰਘਦੀ ਹੋਊਗੀ, ਕਿਵੇਂ ਟਾਈਮ ਲੰਘਦਾ ਹੋਊਗਾ। ਕੋਈ ਕਮਾਈ ਦਾ ਸਾਧਨ ਨਹੀਂ ਰਹਿ ਗਿਆ ਅੱਗੇ, ਚਾਹੇ ਅੱਜ 2 ਕਿੱਲੇ ਵਾਲਾ, ਚਾਹੇ 10-20 ਕਿੱਲੇ ਵਾਲਾ। ਚਲੋ 20-50 ਕਿੱਲਿਆਂ ਵਾਲਾ ਤਾਂ ਕੋਈ ਰਿਸ਼ਤੇਦਾਰ ਵੀ ਉਹਦਾ ਤਕੜਾ ਹੋਊਗਾ, ਕਿਤੋਂ ਉਧਾਰ ਫੜ ਲੂਗਾ, ਉਹ ਆੜ੍ਹਤੀਏ ਤੋਂ ਲੈ ਲੂਗਾ। ਪਰ ਜਿਹੜਾ ਛੋਟਾ ਜ਼ਿਮੀਂਦਾਰ ਆ, ਜਿਹੜਾ ਜਿਹਦੇ, ਤਾਂ ਹੀ ਮੈਂ ਗਾਵਾਂ ਮੱਝਾਂ ਦੀ ਗੱਲ ਕੀਤੀ ਹੈ ਨਾ, ਕਿਉਂਕਿ ਗਾਵਾਂ ਮੱਝਾਂ ਵਾਲਾ ਤਾਂ ਉਹੀ ਭਰਾ ਹੀ ਹੁੰਦਾ ਵਾ, ਉਹੀ ਹੁੰਦਾ ਜਿਹਦੇ ਕੋਲੇ, ਹੈ ਨਾ, ਥੋੜ੍ਹਾ ਹੁੰਦਾ, ਉਹਨੇ ਕੋਈ ਦੋ ਡੰਗਰਾਂ ਤੋਂ ਆਪਦਾ ਗੁਜ਼ਾਰਾ ਕਰ ਰਿਹਾ ਹੁੰਦਾ ਦੁੱਧ ਵੇਚ ਕੇ। ਇਸ ਕਰਕੇ ਮੈਂ ਇਹ ਚੀਜ਼ ਕੀਤੀ, ਸੋਚੀ ਆ ਕਿ ਘੱਟੋ ਘੱਟ ਉਹ ਭਰਾਵਾਂ ਦੀ, ਸਾਰਿਆਂ ਦੀ ਤੇ ਨਹੀਂ ਕਰ ਸਕਦੇ, ਹੈ ਨਾ, ਇੰਨੇ ਜੋਗੇ। ਚਲੋ ਆਪਾਂ ਨਹੀਂ ਤਾਂ ਬਹੁਤ ਬਹੁਤ NRI, ਬਹੁਤ ਸਿੰਗਰ, ਬਹੁਤ ਹੋ ਰਿਹਾ, ਪਰ ਫਿਰ ਵੀ ਜਿੱਥੇ ਭਰਾਵਾਂ ਨਾਲ ਮੇਰੀ ਗੱਲ ਹੋ ਰਹੀ ਆ ਜਾਂ ਪਿਛਲੇ ਹਫ਼ਤੇ ਦਾ, ਉਹ ਕਹਿੰਦੇ ਵੀ ਸਾਡੇ ਕੁਛ ਪਿੰਡ ਬਹੁਤ ਦੂਰ ਆ, ਹੈ ਨਾ। ਦੇਖੋ, 1000, 1100 ਪਿੰਡ ਥੋੜ੍ਹਾ ਨਹੀਂ ਹੁੰਦਾ, ਠੀਕ ਆ। ਮਤਲਬ 100 ਬੰਦਾ, 100 ਬੰਦਾ ਬਹੁਤ ਵੱਡੇ ਲੈਵਲ ਤੇ ਕਰ ਰਿਹਾ, ਕਰੋੜ ਕਰੋੜ, 2-2 ਕਰੋੜ, ਪਰ ਉਹਨਾਂ ਕੋਲੇ ਪਿੰਡ ਕਿੰਨੇ ਆ? 5, 7, 10, ਦੂਜੇ ਬੰਦੇ ਕੋਲੇ 10, ਤੀਜੇ ਕੋਲ 10, ਤਾਂ ਕਰਦੇ ਕਰਦੇ 200-300 ਪਿੰਡ 'ਚ ਤਾਂ ਸੇਵਾ ਹੋ ਰਹੀ ਆ, ਪਰ ਹਜੇ ਵੀ ਦੇਖੋ ਕਿੰਨੇ ਪਏ ਆ। ਤੇ ਫਿਰ ਵੀ ਜਿੰਨੇ ਜੋਗੇ, ਮੈਂ ਕਹਿੰਦਾ ਵੀ ਜੇ ਮੈਨੂੰ 50 ਬੰਦੇ ਵੀ ਸੁਣ ਕੇ, ਹੈ ਨਾ, ਕਰ ਲੈਂਦੇ ਆ, ਤੇ 50 ਬੰਦੇ 20 ਘਰਾਂ ਨੂੰ ਵੀ ਆਪਾਂ ਕਰ ਲੈਂਦੇ ਆ, ਤਾਂ ਕੁਛ ਤਾਂ ਹਿੱਸਾ ਆਪਣਾ ਹੋਊਗਾ ਨਾ ਵਿੱਚ। ਸੋ ਜਿੱਦਾਂ ਵੀ ਕਰੋ, ਮੁੱਕਦੀ ਗੱਲ ਇਹ ਆ, ਚਾਹੇ ਤੁਸੀਂ PDFA ਦਾ ਜੁੜੇ ਆ ਉਹਦੇ ਥਰੂ ਕਰੋ, ਚਾਹੇ ਤੁਸੀਂ ਕਿਸੇ ਵੀ ਚੰਗੇ ਸੰਸਥਾ ਨਾਲ ਜੁੜੇ ਆ, ਪਰ ਮੇਰੀ ਇੱਕ ਹੰਬਲ ਇੱਕ ਰਿਕੁਐਸਟ ਸੀਗੀ ਵੀ ਕਰਿਓ ਜ਼ਰੂਰ। ਤੇ ਬਾਕੀ ਇਹ ਹੈ ਵੀ ਚਲੋ, ਮੇਰਾ ਇੱਕ ਮੈਨੂੰ ਲੱਗਿਆ ਕਿ ਇਹ ਚੀਜ਼ ਪਹਿਲਾਂ ਮੈਂ 15 ਦਿਨ ਪਹਿਲਾਂ ਤਾਂ ਨਹੀਂ ਗੱਲ ਕੀਤੀ ਕਿ ਮੈਨੂੰ ਐਂ ਲੱਗਦਾ ਸੀ ਉਦੋਂ ਤਾਂ ਉਹ ਉਦੋਂ ਹੋ ਰਿਹਾ ਸੀ, ਹੈ ਨਾ, ਉਹ ਚੀਜ਼ਾਂ ਹੋ ਰਹੀਆਂ ਸੀ। ਦਿੱਕਤਾਂ ਉਹਨਾਂ ਨੂੰ ਅੱਜ ਆਉਣੀਆਂ, ਪਰੇਸ਼ਾਨੀਆਂ ਹੁਣ ਆਉਣੀਆਂ, ਮੁਸੀਬਤਾਂ ਤਾਂ ਉਹਨਾਂ ਦੀਆਂ ਹੁਣ ਸ਼ੁਰੂ ਹੋਣੀਆਂ, ਕਿਉਂਕਿ ਹੁਣ ਉੱਥੇ ਮੀਡੀਆ ਹੋਰ 10 ਦਿਨਾਂ ਨੂੰ ਜਾਣਾ ਹੋਣਾ, 2-4 ਦਿਨ 'ਚ ਰੀਲਾਂ ਵੀ ਘਟ ਗਈਆਂ ਵਾ, ਮੀਡੀਆ ਵੀ ਘਟ ਜਾਣਾ। ਕੀ ਹੈ, ਜਿੱਥੇ 100 ਜਾ ਰਿਹਾ ਸੀ ਉੱਥੇ ਪੰਜ ਸੱਤ ਜਾਣਗੇ, 90 ਬੰਦਿਆਂ ਨੇ ਹੁਣ ਆਪਦਾ, ਕਿਉਂਕਿ ਚੰਗੇ ਵੀ ਆ ਜਿਹੜੇ ਦਿਲੋਂ ਵੀ ਜਾ ਰਹੇ ਆ, ਪਰ ਬਥੇਰਿਆਂ ਨੇ ਚੈਨਲ ਵੀ ਚਲਾਉਣੇ ਸੀ, ਬੜਾ ਕੁਝ ਕਰਨਾ ਸੀ, ਉਹ ਵੀ ਉੱਥੇ ਗਏ। ਤੇ ਜਿਨ੍ਹਾਂ ਨੇ ਉਹ ਚੀਜ਼ ਤੋਂ ਆਪਦੇ ਫਾਇਦਾ ਵੀ ਖੱਟਿਆ, ਸਭ ਕੁਝ ਕੀਤਾ, ਹੈ ਨਾ, ਤਾਂ ਉਹ ਸਭ ਹੁਣ ਬੰਦ ਹੋ ਜਾਣਾ। ਤੇ ਹੁਣ ਉਹਨਾਂ ਨੇ ਕਿਵੇਂ ਲੜਨਾ, ਕਿਵੇਂ ਸਰਵਾਈਵ ਕਰਨਾ। ਤਾਂ ਮੈਨੂੰ ਸੀਗਾ ਕਿ ਹੁਣ ਅਗਲੇ 2-3 ਮਹੀਨੇ ਜੇ ਆਪਾਂ ਆਪਦੇ ਡੇਅਰੀ ਫਾਰਮਰ ਦੋ ਚਾਰ ਭਰਾਵਾਂ ਨਾਲ ਹੀ ਖੜ੍ਹ ਜਾਈਏ, ਕੋਈ ਜ਼ਿੰਮੇਵਾਰੀ ਲੈ ਲਈਏ, ਕੋਈ ਕਿਸੇ ਮਹੀਨੇ ਦਾ ਕੋਈ ਸਾਈਲੇਜ ਜਾਂ ਐਜ਼ ਏ ਕੈਸ਼ ਹੀ ਉਹਨਾਂ ਨੂੰ ਵੀ, ਹੈ ਨਾ, ਵੀ ਤੁਸੀਂ ਆਪਦਾ ਅਰੇਂਜ ਕਰ ਲਓ ਕਿਤੋਂ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਇੱਕ ਇਨਸਾਨੀਅਤ ਨਾਤੇ ਬਹੁਤ ਇੱਕ ਵੱਡਾ ਹੋਊਗਾ। ਹਾਲਾਂਕਿ ਆਪਾਂ ਇਹ ਉਮੀਦ ਨਾਲ ਨਹੀਂ ਕਰ ਰਹੇ ਕਿ ਅਸੀਂ ਕਰੀਏ ਤੇ ਕੱਲ੍ਹ ਨੂੰ ਰੱਬ ਸਾਨੂੰ, ਪਰ ਇੰਨਾ ਮੈਂ ਆਪਦੀ ਜਿੰਨੀ ਕੁ ਜ਼ਿੰਦਗੀ ਦੇਖੀ ਆ ਵੀ ਜਦੋਂ ਆਪਾਂ ਇਹ ਕਰਦੇ ਹਾਂ ਤਾਂ ਉਹ ਦੁੱਗਣਾ ਚੌਗਣਾ ਕੀ, ਮੈਂ ਕਹਿੰਦਾ 10 ਗੁਣਾ ਹੋ ਕੇ ਮੁੜਦਾ। ਇਹ ਤਾਂ ਕੁਦਰਤ, ਇੰਨਾ ਕੁ ਤਾਂ ਮੈਨੂੰ ਕੁਦਰਤ 'ਤੇ ਵਿਸ਼ਵਾਸ ਹੈਗਾ। ਸੋ ਭਰਾ ਬਣ ਕੇ ਜ਼ਰੂਰ ਕਰਿਓ ਜਿੰਨੇ ਜੋਗੇ ਹੋਏ, ਤੇ ਹੁਣ ਟਾਈਮ ਆ ਕਰਨ ਦਾ। 10, 15, 20 ਦਿਨ ਬਹੁਤ ਮਤਲਬ ਵੱਡੇ ਵੱਡੇ ਸੈਲੀਬ੍ਰਿਟੀਆਂ ਨੇ ਉੱਥੇ ਪਹੁੰਚ ਕੇ ਜਾਂ ਵੱਡੀਆਂ ਵੱਡੀਆਂ ਸੰਸਥਾ ਨੇ 15-20 ਦਿਨ ਰਾਸ਼ਨ ਵੀ ਗਿਆ, ਸਭ ਕੁਝ। ਹੁਣ ਹੌਲੀ ਹੌਲੀ ਉਹ ਸਭ ਕੁਝ ਬੰਦ ਹੋ ਜਾਣਾ ਹਫ਼ਤੇ 10 ਦਿਨਾਂ 'ਚ। ਹਾਲਾਂਕਿ ਕਹਿ ਰਹੇ ਆ ਕਿ ਮਗਰੋਂ ਸਾਂਭਾਂਗੇ, ਕਰਾਂਗੇ, ਪਰ ਉਹ ਮਤਲਬ ਆਪਾਂ ਨੂੰ ਵਿੱਚ ਰੋਲ ਅਦਾ ਕਰਨਾ ਚਾਹੀਦਾ ਆਪਦਾ। ਸੋ ਜ਼ਰੂਰ ਕਰਿਓ। ਤੇ ਬਾਕੀ ਇਹ ਹੈ ਵੀ ਅਗਲੀ ਵੀਡੀਓ ਆਪਾਂ ਡੇਅਰੀ ਫਾਰਮ ਨੂੰ ਲੈ ਕੇ ਜਿਹੜੀ ਵੀ ਆਪਣੀ ਟੌਪਿਕ ਹੋਊਗਾ, ਉਸ ਚੀਜ਼ ਤੇ ਗੱਲ ਕਰਾਂਗੇ। ਸਤਿ ਸ੍ਰੀ ਅਕਾਲ।